ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਆਪਣਾ ਭਉ ਤਿਨ ਪਾਇਓ ਨ, ਜਿਨ ਗੁਰ ਕਾ ਸ਼ਬਦ ਵਿਚਾਰ। ਸਤ ਸੰਗਤੀ ਸਦਾ ਮਿਲ ਰਹੇ, ਸੱਚੇ ਕੇ ਗੁਣ ਸਾਰ। ਦੁਬਿਧਾ ਮੈਲ ਚੁਕਾਈਅਨ, ਹਰ ਰਾਖਿਆ ਉਰ ਧਾਰ। ਸੱਚੀ ਬਾਣੀ ਸੱਚ ਮਨ, ਸੱਚੇ ਨਾਲ ਪਿਆਰ। ਮਨ ਮੇਰੇ ਹਉਮੈ ਮੈਲ ਭਰ ਨਾਲ।
ਭਰ ਨਾਲ ਪਾਠ ਇਕੱਠਾ ਕਰਨਾ, ਛਪਿਆ ਵੱਖਰਾ ਵੱਖਰਾ ਹੈ, ਇਹ ਪਦ ਛੇਦ ਦੀ ਗਲਤੀ ਹੈ। ਭਰਨਾਲ ਇਹ ਪਾਠ ਇਕੱਠਾ ਹੈ। ਭੱਬੇ ਨੂੰ ਵੀ ਭਾਰ ਦੇਣਾ ਤੇ ਭੱਬੇ ਦਾ ਭਾਰ ਥੋੜਾ ਨੰਨੇ ਤੇ ਵੀ ਆਵੇਗਾ, ਭਰ ਨਾਲ।
ਮਨ ਮੇਰੇ ਹਉਮੈ ਮੈਲ ਭਰਨਾਲ, ਹਰ ਨਿਰਮਲ ਸਦਾ ਸੋਹਣਾ, ਸ਼ਬਦ ਸਵਾਰਨ ਹਾਰ। ਰਹਾਉ। ਸੱਚੈ ਸ਼ਬਦ ਮਨ ਮੋਹਿਆ, ਪ੍ਰਭ ਆਪੇ ਲਏ ਮਿਲਾਏ। ਅਨ ਦਿਨ ਨਾਮੇ ਰਤਿਆ, ਜੋਤੀ ਜੋਤ ਸਮਾਏ। ਜੋਤੀ ਹੂ ਪ੍ਰਭ ਜਾਪਦਾ, ਬਿਨ ਸਤਿਗੁਰ ਬੂਝ ਨਾ ਪਾਏ। ਜਿਨ ਕੋ ਪੂਰਬ ਲਿਖਿਆ, ਸਤਿਗੁਰ ਭੇਟਿਆ ਤਿਨ ਆਏ। ਵਿਣ ਨਾਵੈ ਸਭ ਡੁੰਮਣੀ, ਦੂਜੈ ਭਾਏ ਖੁਆਏ। ਤਿਸ ਬਿਨ ਘੜੀ ਨਾ ਜੀਵਦੀ, ਦੁਖੀ ਰੈਣ ਵਿਹਾਏ। ਭਰਮ ਭੁਲਾਣਾ ਅੰਧੁਲਾ, ਫਿਰ ਫਿਰ ਆਵੈ ਜਾਏ। ਨਦਰ ਕਰੇ ਪ੍ਰਭ ਆਪਣੀ, ਆਪੇ ਲਏ ਮਿਲਾਏ। ਸਭ ਕਿਛ ਸੁਣਦਾ ਵੇਖਦਾ, ਕਿਉ ਮੁਕਰ ਪਿਆ ਜਾਏ।
ਹਾਂਜੀ, ਉੱਪਰਲੀ ਪੰਕਤੀ ਨੂੰ ਕਈ ਵਾਰੀ ਆਪਾਂ ਪੜ੍ਹਦਿਆਂ ਅੱਖਰਾਂ ਦਾ ਖਿਆਲ ਨਾ ਕਰਦੇ ਹੋਏ ਪੜ੍ਹ ਜਾਂਦੇ ਹਾਂ ਕਿ ਸਭ ਕੁਝ ਸੁਣਦਾ ਵੇਖਦਾ ਕਿਉ ਮੁੱਕਰ ਪਾਇਆ ਜਾਏ, ਪਰ ਪਾਇਆ ਨਹੀਂ, ਇੱਥੇ ਪਿਆ ਹੈ। ਇਸ ਕਰਕੇ ਪਿਆ ਹੀ ਪੜ੍ਹਨਾ ਜਿਵੇਂ ਗੁਰਮੁਖਾਂ ਨੇ ਪਾਠ ਕੀਤਾ ਹੈ ਜੀ।
ਸਭ ਕਿਛ ਸੁਣਦਾ ਵੇਖਦਾ, ਕਿਉ ਮੁਕਰ ਪਿਆ ਜਾਏ। ਪਾਪੋ ਪਾਪ ਕਮਾਵਦੇ, ਪਾਪੇ ਪਚਹਿ ਪਚਾਏ। ਸੋ ਪ੍ਰਭ ਨਦਰ ਨਾ ਆਵਈ, ਮਨਮੁਖ।
ਸੋ ਪ੍ਰਭ ਨਦਰ ਨਾ ਆਵਈ।
ਸੋ ਪ੍ਰਭ ਨਦਰ ਨਾ ਆਵਈ, ਮਨਮੁਖ ਬੂਝ ਨਾ ਪਾਏ। ਜਿਸ ਵੇਖਾਲੇ ਸੋਈ ਵੇਖੈ, ਨਾਨਕ ਗੁਰਮੁਖ ਪਾਏ।